ਕੰਧ ਦੀ ਕੰਧ ਹੀ ਪਾਣੀ ਆਉਂਦੀ ਸੀ ਤੇ ਸਹੀ ਭੱਜ ਕੇ ਆਪਣੇ ਪਰਿਵਾਰ ਕੱਢੇ। ਬੱਕਰੀਆਂ ਪ- ਨੌ ਬੱਕਰੀਆਂ ਸੀ, ਤਿੰਨ ਬੱਜੀਆਂ ਨੇ।
ਅੱਛਾ, ਨੌ- ਨੌਵਾਂ ਦੇ ਵਿੱਚੋਂ ਤਿੰਨ ਬਚ- ਬਚੀਆਂ?
ਤਿੰਨ ਬਚੀਆਂ ਜੀ ਬੱਕਰੀਆਂ ਤਿੰਨ।
ਹਾਂ।
ਹਾਂਜੀ, ਬਾਕੀ ਰੁੜ ਗਈਆਂ ਜੀ ਉਹ। ਹਾਂ, ਅਸੀਂ ਤਾਂ ਮਾਂ ਆਪਣਾ ਬਾਲ ਬੱਚਾ ਲੈ ਕੇ ਆਹ ਬਿਸਤਰੇ ਨਹੀਂ, ਕੋਈ ਲੀੜਾ ਨਹੀਂ, ਕੋਈ ਸ਼ੈ ਨਹੀਂ ਨਿਕਲੀ ਸਾਡੇ ਕੋਲ। ਅਸੀਂ ਭੱਜ ਕੇ ਨਿਕਲੇ, ਬੜੀ ਛੋਟੇ ਚ ਪਾਣੀ ਆਇਆ ਜੀ। ਇੱਥੇ ਹੁਣ ਟਾਈਮ ਕਦੀ ਕੱਢਣ ਲੱਗਦਾ, ਜੀ ਨਹੀਂ ਲੱਗਦਾ ਬਗਾਨੇ ਘਰ ਨਹੀਂ ਜੀ ਕਰਦਾ, ਨਾ ਰੋਟੀ ਖਾਣ ਨੂੰ ਜੀ ਕਰਦਾ, ਜੋ ਘਰ ਉਹਨੇ ਰੋਨੇ ਅਸੀਂ।
ਕਾਰੋਬਾਰ ਕੀ ਕਰਦੇ ਹੋ ਤੁਸੀਂ?
ਬਾਹਰ ਮਿਹਨਤ ਮਜ਼ਦੂਰੀ ਇਦਾਂ ਜੀ।
ਤੇ ਫਿਰ ਹੁਣ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਵੀ ਤੁਹਾਡੇ ਕੋਠੇ ਵੇਖ ਕੇ ਗਿਆ ਵੀ ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ ਜੀ?
ਅਜੇ ਤੱਕ ਤੇ ਕੋਈ ਆਉਂਦਾ ਹੀ ਅੰਦਰ ਚੱਲ ਜਾਂਦੇ ਆ ਤੇ ਆਟਾ ਲੈ ਲਓ ਤੇ ਆਹ ਲੈ ਲਓ, ਆਹ ਤੋੜੇ ਲੈ ਲਓ, ਬਸ ਇਹੋ ਦੋ ਚੀਜ਼ਾਂ ਦੇਈ ਜਾਂਦੇ ਹੋ।
ਅੱਛਾ, ਇਸ ਤੋਂ ਇਲਾਵਾ ਘਰ ਨਹੀਂ ਕਿਸੇ ਨੇ ਕੋਈ ਹਾਲੇ ਤੱਕ ਹੈ- ਸਹਾਇਤਾ ਕੀਤੀ?
ਨਹੀਂ, ਅਜੇ ਕੋਈ ਸ਼ਾਇਦ ਨਹੀਂ ਕੀਤੀ ਜੀ।
ਜੀ ਸਾਨੂੰ ਵੀ ਕਮਰੇ ਪਾ ਕੇ ਦੇ ਦਿਓ ਜਿਹੜਾ ਅਸੀਂ ਆਪਣੇ ਘਰ 'ਚ ਰਹਿ ਸਕੀਏ।
ਘਰ ਹੋਏ ਫਿਰਦੇ।
ਘਰੋਂ ਧੱਕੇ ਖਾਂਦੇ ਫਿਰਦੇ ਹਾਂ, ਬਗਾਨੇ ਪਿੰਡ ਜਾ ਕੇ ਨਹੀਂ ਰਹਿ ਹੁੰਦੀ। ਅਸੀਂ ਦੋਨੋਂ ਹੁਣ ਗੁੱਡੀਆਂ ਵਿਆਹੀਆਂ ਜੀ ਦੋ।
ਗੁੱਡੀਆਂ ਵਈਆਂ, ਉਹ ਗੁੱਡੀ ਆ।
ਗੁੱਡੀਆਂ ਆਪਣੇ ਆਪਣੇ ਘਰ 'ਚ।
ਅੱਛਾ ਅੱਛਾ।
ਹਾਂਜੀ।
ਵੀ ਬੱਚੇ ਵਿਆਹੇ, ਤੁਸੀਂ ਦੋਵੇਂ ਜੀ ਰਹਿੰਦੇ ਹੋ?
ਹਾਂਜੀ, ਵੀ ਗੁੱਡੀਆਂ ਦੋਵੇਂ।
ਅਜੇ ਤੱਕ ਇਸ ਪਿੰਡ ਦੇ ਵਿੱਚ ਕੋਈ ਨਹੀਂ ਪਹੁੰਚਿਆ ਇੱਥੇ, ਕਿਉਂਕਿ ਕਾਫੀ ਦਿਨ ਹੋ ਗਿਆ, ਹੁਣ ਪਾਣੀ ਵੀ ਉਤਰਿਆ ਵਾ, ਅਜੇ ਤੱਕ ਵੀ ਇਹਨਾਂ ਤੱਕ ਕੋਈ ਨਹੀਂ ਪਹੁੰਚਿਆ। ਹਾਂਜੀ।
ਇਹ ਆਫਤ ਰਮਦਾਸ ਅਜਨਾਲਾ ਏਰੀਏ ਦੇ ਕੁਝ ਗਰੀਬਾਂ ਦੇ ਘਰ ਜਿਹੜੇ ਸੀ ਢਹਿ ਢੇਰੀ ਹੋ ਗਏ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਹਿਸ ਨਹਿਸ ਇਸ ਪਰਿਵਾਰ ਦੇ ਵਿੱਚ ਕਮਰਿਆਂ ਦੀ ਹੋ ਚੁੱਕੀ ਹੈ।
ਜੀ ਇੱਧਰ ਤਾਂ ਭੁਲੇਖਾ ਨਹੀਂ ਸੀ ਵੀ ਪਾਣੀ, ਇੱਧਰ ਤਾਂ ਭੁਲੇਖਾ ਨਹੀਂ ਵੀ ਇੱਧਰੋਂ ਪਾਣੀ ਆਉਣਾ। ਪਾਣੀ ਤਾਂ ਸਾਨੂੰ ਪਤਾ ਇੱਧਰੋਂ ਆਉਣਾ, ਇੱਧਰ ਸਾਨੂੰ ਪਤਾ ਹੀ ਨਹੀਂ ਕੋਈ ਪਾਣੀ ਆ। ਤੁਸੀਂ ਵੀ ਬੰਨ ਟੁੱਟ ਗਏ ਜਦੋਂ ਚਾਰ ਚੁਫੇਰੇ ਨੂੰ ਫਿਰ ਪਾਣੀ ਆ ਗਿਆ, ਸਾਨੂੰ ਘੇਰਾ ਪੈ ਗਿਆ।
ਦੋਸਤੋ, ਪਿਛਲੇ ਦਿਨੀ ਅਜਨਾਲਾ ਏਰੀਏ ਦੇ ਵਿੱਚ ਹੜ੍ਹ ਦੇ ਨਾਲ ਜਿੱਥੇ ਬਹੁਤ ਸਾਰੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ, ਫਸਲਾਂ ਜਿਹੜੀਆਂ ਸੀ, ਉਹ ਤਹਿਸ ਨਹਿਸ ਹੋ ਗਈਆਂ। ਤੇ ਰਮਦਾਸ ਦੇ ਪਿੰਡ ਪੈੜੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੰਮੇ ਸਮੇਂ ਤੋਂ ਗਰੀਬ ਪਰਿਵਾਰ ਇਸ ਮਕਾਨ ਦੇ ਵਿੱਚ ਰਹਿ ਰਿਹਾ ਸੀ, ਪਰ ਜੋ ਬੀਤੇ ਦਿਨੀ ਹੜ੍ਹ ਦੀ ਆਫਤ ਪੂਰੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਆਈ ਤੇ ਉਸੇ ਤਰ੍ਹਾਂ ਹੀ ਇਹ ਆਫਤ ਰਮਦਾਸ ਅਜਨਾਲਾ ਏਰੀਏ ਦੇ ਕੁਝ ਗਰੀਬਾਂ ਦੇ ਘਰ ਜਿਹੜੇ ਸੀ ਢਹਿ ਢੇਰੀ ਹੋ ਗਏ। ਇਹ ਤਸਵੀਰ ਵੇਖ ਰਹੇ ਹੋ ਤੁਸੀਂ ਰਮਦਾਸ ਦੇ ਪਿੰਡ ਪੈੜੇਵਾਲ ਦੀ, ਤਾਂ ਇਹ ਗਰੀਬ ਪਰਿਵਾਰ ਦੇ ਦੋ ਕੋਠੇ ਸਨ। ਜਦੋਂ ਹੜ੍ਹ ਆਉਂਦਾ ਆ ਤਾਂ ਕਾਫੀ ਲੋਕਾਂ ਦੇ ਜਿੱਥੇ ਨੁਕਸਾਨ ਹੋਏ ਨੇ ਤੇ ਉੱਥੇ ਹੀ ਇਸ ਗਰੀਬ ਪਰਿਵਾਰ ਦਾ ਵੀ ਇਹ ਛੱਤ ਜਿਹੜੀ ਸੀ, ਕੱਚੀ ਛੱਤ ਬਾਲਿਆਂ ਨਾਲ ਬਣਾਈ ਹੋਈ, ਇਹ ਬਿਲਕੁਲ ਢਹਿ ਢੇਰੀ ਹੋ ਗਈ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਹਿਸ ਨਹਿਸ ਇਸ ਪਰਿਵਾਰ ਦੇ ਵਿੱਚ ਕਮਰਿਆਂ ਦੀ ਹੋ ਚੁੱਕੀ ਹੈ, ਜਿਸ ਤਰ੍ਹਾਂ ਇਹਨਾਂ ਦੇ ਘਰ ਦੀਆਂ ਛੱਤਾਂ ਡਿੱਗ ਚੁੱਕੀਆਂ, ਬਿਲਕੁਲ ਘਰ ਦਾ ਜਿਹੜਾ ਵਾ ਉਹ ਸਫਾਇਆ ਹੋ ਚੁੱਕਾ। ਤੇ ਸਾਡੇ ਨਾਲ ਪੀੜਤ ਅ, ਵਿਅਕਤੀ ਆ। ਕੀ ਨਾਂ ਜੀ ਤੁਹਾਡਾ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ, ਜਿੱਦਣ ਹੜ੍ਹ ਆਇਆ ਸੀਗਾ ਤੇ ਬਹੁਤ ਸਾਰੇ ਸਰਕਾਰ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਆਪਣਾ ਸਮਾਨ ਬਾਹਰ ਕੱਢ ਲਓ, ਪਾਣੀ ਆ ਜਾਏਗਾ, ਫਿਰ ਕਿਉਂ ਨਹੀਂ ਕੱਢਿਆ ਗਿਆ ਸਮਾਨ? ਕੀ
ਸਾਨੂੰ ਜੀ ਇੱਧਰ ਤਾਂ ਭੁਲੇਖਾ ਨਹੀਂ ਸੀ ਵੀ ਪਾਣੀ, ਇੱਧਰ ਤਾਂ ਭੁਲੇਖਾ ਨਹੀਂ ਵੀ ਇੱਧਰੋਂ ਪਾਣੀ ਆਉਣਾ। ਪਾਣੀ ਤਾਂ ਸਾਨੂੰ ਵੀ ਇੱਧਰੋਂ ਆਉਣਾ, ਇੱਧਰ ਸਾਨੂੰ ਪਤਾ ਹੀ ਨਹੀਂ ਕੋਈ ਪਾਣੀ ਆ। ਤੁਸੀਂ ਵੀ ਬੰਨ ਟੁੱਟ ਗਏ ਜਦੋਂ ਚਾਰ ਚੁਫੇਰੇ ਨੂੰ, ਫਿਰ ਪਾਣੀ ਆ ਗਿਆ, ਸਾਨੂੰ ਘੇਰਾ ਪੈ ਗਿਆ, ਸਾਡੇ ਕੋਲ ਸਮਾਨ ਨਿਕਲਿਆ ਨਹੀਂ। ਕੰਧ ਦੀ ਕੰਧ ਹੀ ਪਾਣੀ ਆਉਂਦੀ ਸੀ ਤੇ ਅਸੀਂ ਭੱਜ ਕੇ ਆਪਣੇ ਪਰਿਵਾਰ ਕੱਢੇ। ਬੱਕਰੀਆਂ ਪ- ਨੌ ਬੱਕਰੀਆਂ ਸੀ, ਤਿੰਨ ਬੱਜੀਆਂ ਨੇ, ਉਹ ਵਾਢੇ ਘੱਲੀਆਂ ਤੇ ਚਰਾ ਹੈ ਨਹੀਂ ਚਰਾ ਦਾ। ਅਸੀਂ ਭੱਜ ਕੇ ਆਪਣੇ ਆਪ ਨਿਕਲੇ ਜੀ, ਬਹੁਤ ਸੁ ਸੋਟ ਦਾ ਪਾਣੀ ਆ ਰਿਹਾ ਸੀ।
ਅੱਛਾ, ਨੌ- ਨੌਵਾਂ ਦੇ ਵਿੱਚੋਂ ਤਿੰਨ ਬਚ- ਬਚੀਆਂ?
ਤਿੰਨ ਬਚੀਆਂ ਜੀ ਬੱਕਰੀਆਂ, ਤਿੰਨ।
ਹਾਂ।
ਹਾਂਜੀ, ਬਾਕੀ ਰੁੜ ਗਈਆਂ ਜੀ ਉਹ।
ਅੱਛਾ, ਰੁੜ ਗਈਆਂ।
ਹਾਂ, ਅਸੀਂ ਤਾਂ ਮਾਂ ਆਪਣਾ ਬਾਲ ਬੱਚਾ ਲੈ ਕੇ, ਆਹ ਬਿਸਤਰੇ ਨਹੀਂ, ਕੋਈ ਲੀੜਾ ਨਹੀਂ, ਕੋਈ ਸ਼ੈ ਨਹੀਂ ਨਿਕਲੀ ਸਾਡੇ ਕੋਲ। ਅਸੀਂ ਭੱਜ ਕੇ ਨਿਕਲੇ, ਬੜੀ ਛੋਟੇ ਚ ਪਾਣੀ ਆਇਆ ਜੀ ਉਹ।
ਤੇ ਤੁਹਾਡੇ ਪਿੰਡ ਦੇ ਵਿੱਚ ਰਾਤ ਕਿੰਨੇ ਕੁ ਵਜੇ ਜਿਹੜਾ ਇੱਥੇ ਪਾਣੀ ਪਹੁੰਚ ਚੁੱਕਾ ਸੀਗਾ?
ਸਾਡੇ ਪਾਣੀ ਤਕਰੀਬਨ ਆ ਹੀ ਗਿਆ ਸੀ, ਛੇ ਵਜੇ ਸੇ ਆ ਗਏ ਸ਼ਾਮੀ।
ਹੂੰ।
ਹਾਂਜੀ।
ਤੇ ਫਿਰ ਕੋਸ਼ਿਸ਼ ਨਹੀਂ ਕੀਤੀ ਵੀ ਬੱਕਰੀਆਂ ਨੂੰ ਬਚਾਇਆ ਜਾਵੇ ਆਸ-ਪਾਸ ਦੇ?
ਆਪਣੇ ਮਾਂ ਬਾਜਾ ਨਿਕਲੇ ਤੇ ਚੇਤਾ ਹੀ ਭੁੱਲਿਆ ਵੀ ਲੰਮੇ ਪਏ ਹਰਮਾਨ ਨਾਲ ਵੀ ਪਾਣੀ ਮੀਂਹ ਕਿਹੜਾ ਆਉਣ ਡਿਆ, ਪਾਣੀ ਕਿਹੜਾ ਆਉਣ ਡਿਆ। ਪਾਣੀ ਪਿਆ ਦੂਜੇ ਦੇ ਬੰਨਿਓ।
ਹੂੰ।
ਜਦੋਂ ਬਾਹਰ ਉੱਥੇ ਤੁਸੀਂ ਦੇ ਕੋਨੇ ਦਾ ਟੁੱਟਾ, ਦਰੀਏ ਰੂੜੇ ਨੂੰ ਬੰਨ ਟੁੱਟਾ, ਇਹ ਪਾਣੀ ਫਿਰ ਸਾਨੂੰ ਇੱਧਰੋਂ ਪਿਆ ਆਇਓ।
ਹੂੰ।
ਸਾਨੂੰ ਇਸ ਪਾਣੀ ਦਾ ਭਰੋਸਾ ਨਹੀਂ, ਸਾਨੂੰ ਪਾਣੀ ਵੈਸੇ ਇੱਧਰੋਂ ਆਉਣਾ, ਇੱਧਰ ਦਾ ਸਾਨੂੰ ਪਤਾ ਹੀ ਨਹੀਂ। ਵੇਖ ਸਕਦੇ ਐ ਨੂੰ ਵੇਖ ਸਕਦੇ ਪਾਣੀ ਨਹੀਂ ਆਇਆ। ਪਤਾ ਹੀ ਉਦੋਂ ਲੱਗਾ ਜੀ ਸਾਡੇ ਘਰਾਂ 'ਚ ਪਾਣੀ ਵੜ ਗਿਆ। ਤੇ
ਇਹ ਜਿਹੜੇ ਦੋ ਕਮਰੇ ਆ ਤੁਹਾਡੇ ਕੱਚੇ, ਕਿੰਨੇ ਚਿਰ ਤੋਂ ਇਸ ਘਰ ਦੇ ਵਿੱਚ ਰਹਿ ਰਹੇ ਹੋ ਤੇ ਫਿਰ ਕਮਰੇ ਕਿੱਦਾਂ ਟੱਠੇ, ਤੁਸੀਂ ਬਾਹਰ ਨਿਕਲ ਆਏ ਜੀ?
ਅਸੀਂ ਬਾਹਰ ਨਿਕਲੇ ਜਦੋਂ ਕੜਾ ਡਿੱਗੇ ਸੀ, ਬਾਹਰ ਬੈਠੇ ਹਾਂ ਤੇ ਬਾਲਾ ਡਿੱਗੇ ਸਾਨੂੰ ਪਾਣੀ ਡਿੱਗੇ ਤੇ ਫਿਰ ਭੱਜ ਕੇ ਬਾਹਰ ਨਿਕਲੇ ਅਸੀਂ। ਸਾਡੇ ਮੀਂਹ 'ਚ ਡਿੱਗ ਪਏ ਜਦੋਂ ਪਾਣੀ ਵੱਜਾ ਕੰਧ ਦਾ ਜ਼ੋਰ ਨਾਲ। ਕੰਧ ਦੀ ਕੰਧ ਹੀ ਪਾਣੀ ਆਈ ਹੈ ਕਿ ਪਾਣੀ ਥੋੜਾ ਨਹੀਂ ਆਇਆ, ਟੋਟਲ ਆਇਆ ਪਾਣੀ ਬਹੁਤ ਦਸ ਦਸ ਫੁੱਟ ਉੱਚਾ ਆਇਆ ਪਾਣੀ ਤੇ।
ਅੱਛਾ।
ਹਾਂਜੀ, ਉਹਦਾ ਕੰਧ ਨੂੰ ਪਿੱਛੋਂ ਪਾਣੀ ਵੱਜਾ ਜੀ ਬਹੁਤ ਛੋਟ ਨਾਲ।
ਤੇ ਘਰ ਦੇ ਅੰਦਰ ਸਮਾਨ ਕਿਹੜਾ ਕਿਹੜਾ ਸੀ ਜਿਹੜਾ?
ਸਭ ਕੁਝ ਜੋ ਮੰਜਾ ਪੀੜਾ ਸਭ ਕੋਈ ਜੋ ਰਜਾਈਆਂ ਜੋ ਪੇਟੀ ਹੋਈ ਰੱਸੇ ਨਾਲ ਬੱਧੀ ਸੀ ਤੇ ਉਹ ਪੇਟੀ ਬੰਨ੍ਹ ਕੇ ਰੱਸੇ ਨਾਲ ਗੰਨਿਆ ਰੱਸਿਆ ਸੀ, ਉਹਨਾਂ ਪੇਟੀ ਬੰਨ੍ਹ ਕੇ ਟਾਹਲੀ ਦਾ ਛੱਡ ਕੇ ਦਵਾ ਦਵ ਚ ਖਿੱਚ ਕੁੱਚ ਕੇ ਬਾਕੀ ਸਮਾਨ ਸਾਰਾ ਰੁੜ ਗਿਆ ਓ।
ਤੇ ਫਿਰ ਕਿੱਥੇ ਜਾ ਕੇ ਰਹਿਣ ਬਸੇਰਾ ਕੀਤਾ ਫਿਰ ਤੁਸੀਂ ਜਦੋਂ ਪਾਣੀ ਆ ਗਿਆ, ਦਸ ਦਸ ਫੁੱਟ ਪਾਣੀ ਚੜ ਗਿਆ, ਘਰ ਢਹਿ ਗਿਆ?
ਫਿਰ ਇਹ ਪਿੰਡ 'ਚ ਗਏ, ਜ਼ਿਮੀਂਦਾਰ ਘਰ ਜਾ ਕੇ ਬੈਠੇ ਆ।
ਹੂੰ।
ਹਾਂਜੀ, ਫਿਰ ਜ਼ਿਮੀਂਦਾਰ ਘਰ ਬੈਠੇ ਜਾ ਕੇ ਉੱਥੇ ਕੁਝ ਗੁਜ਼ਾਰਾ ਚਾਰ ਦਿਨ ਕੀਤਾ।
ਹੂੰ।
ਫਿਰ ਹੌਲੀ ਹੌਲੀ ਇੱਥੇ ਲਾਗੇ ਰਿਸ਼ਤਾ ਸੀ ਮੇਰੇ, ਉਹ ਅਵਾਨ ਪਿੰਡ ਆ, ਉਹ ਫਿਰ ਸਾਨੂੰ ਕੱਢ ਕੁੱਢ ਕੇ ਸਾਨੂੰ ਲੈ ਗਏ ਫਿਰ ਇੱਥੋਂ।
ਹੂੰ। ਠੀਕ ਹੈ।
ਹੁਣ ਵੀ ਰਹਿਸ ਬੱਚੇ ਉੱਥੇ ਦੇ ਸਾਡੇ ਇੱਥੇ ਹੁਣ ਟਾਈਮ ਕਦੀ ਕੱਢਣ ਲੱਗਦਾ ਜੀ ਨਹੀਂ ਲੱਗਦਾ, ਬਗਾਨੇ ਘਰ ਨਹੀਂ ਜੀ ਕਰਦਾ, ਰੋਟੀ ਖਾਣ ਨੂੰ ਜੀ ਕਰਦਾ, ਜੋ ਘਰ ਉਹਨੇ ਰੋਨੇ ਸੀ।
ਕਾਰੋਬਾਰ ਕੀ ਕਰਦੇ ਹੋ ਤੁਸੀਂ?
ਕਾਰੋਬਾਰ ਮਿਹਨਤ ਮਜ਼ਦੂਰੀ ਇਦਾਂ ਜੀ।
ਅੱਛਾ।
ਹਾਂਜੀ।
ਦਿਹਾੜੀ ਡੱਪਾ ਕਰਦੇ ਹੋ?
ਹਾਂਜੀ ਹਾਂਜੀ।
ਤੇ ਜਦੋਂ ਘਰ ਢੱਠ ਗਿਆ ਤੇ ਫਿਰ ਕੀ ਦਿਮਾਗ ਦੇ ਵਿੱਚ ਆਇਆ ਵੀ ਮੈਂ ਲੰਮਾ ਸਮਾਂ ਇਸ ਘਰ ਦੇ ਵਿੱਚ ਰਹਿ ਰਿਹਾ ਸੀ ਮਿਹਨਤ ਮਜ਼ਦੂਰੀ ਕਰਕੇ, ਮੈਨੂੰ ਲੱਗਦਾ ਦੋ ਹੀ ਕਮਰੇ ਆ?
ਦੋ ਹੀ ਕਮਰੇ ਮੈਂ ਵੇਖ ਉਹਨੇ ਵੀ ਬਣੇਗੇ ਕਿੱਦਾਂ ਕਿ ਮਿਹਨਤ ਵੀ ਝੱਟ ਤੇ ਲੰਘ ਨਹੀਂ ਡਿਆ, ਮਹਿੰਗਾਈ ਬਹੁਤ ਆ।
ਹੂੰ।
ਤੇ ਝੱਟ ਤੇ ਲੰਘਦਾ ਨਹੀਂ ਤੇ ਹੁਣ ਮੈਂ- ਮੈਨੂੰ ਕਮਰੇ ਕਿੱਥੋਂ ਬਣਨੇ?
ਹੂੰ।
ਇਹਨਾਂ ਟਾਈਮ ਤੋਂ ਗੁਜ਼ਾਰੀ ਕਰੀ ਜਾਂਦੇ ਸੰਮੀਆਂ ਸੁਮੀਆਂ ਦੇ ਕੇ।
ਹਾਂਜੀ।
ਤੇ ਜਦੋਂ ਇਹ ਢੱਠ ਗਏ ਘਰ, ਹੜ੍ਹ ਹਟਿਆ ਥੋੜਾ ਬਹੁਤਾ, ਤੇ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਪਹੁੰਚੇ ਸੀ ਇੱਥੇ ਤੁਹਾਡਾ ਸਾਰਾ ਕੁਝ ਦੇਖਣ ਲਈ?
ਨਹੀਂ, ਇੱਥੇ ਕੋਈ ਨਹੀਂ, ਸਾਡੇ ਬਹੁਤ ਲੇਟ ਪਹੁੰਚੇ ਵੀ ਪਾਣੀ ਬੜਾ ਸੀ ਚਾਰ ਚੁਫੇਰੇ ਸਾਡੇ। ਇਹਨਾਂ ਨਾਲ ਬੰਦਾ ਬੰਦਾ ਪਾਣੀ ਡਰਦਾ, ਕੋਈ ਪਾਣੀ ਆਉਂਦਾ ਨਹੀਂ ਸੀ। ਅਸੀਂ ਨਹੀਂ ਡਰਦੇ ਮਹਾਰਾਜ ਜੀ ਆਉਂਦੇ ਇੱਥੇ। ਹਾਂ।
ਤੇ ਫਿਰ ਹੁਣ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਵੀ ਤੁਹਾਡੇ ਕੋਠੇ ਵੇਖ ਕੇ ਗਿਆ ਵੀ ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ ਜੀ?
ਅਜੇ ਤੱਕ ਤੇ ਕੋਈ ਆਉਂਦਾ ਹੀ ਅੰਦਰ ਚੱਲ ਜਾਂਦੇ ਆ ਤੇ ਆਟਾ ਲੈ ਲਓ ਤੇ ਆਹ ਲੈ ਲਓ, ਆਹ ਤੋੜੇ ਲੈ ਲਓ, ਬਸ ਇਹੋ ਦੋ ਚੀਜ਼ਾਂ ਦੇਈ ਜਾਂਦੇ ਹੋ।
ਅੱਛਾ, ਇਸ ਤੋਂ ਇਲਾਵਾ ਘਰ ਨਹੀਂ ਕਿਸੇ ਨੇ ਕੋਈ ਹਾਲੇ ਤੱਕ ਸਹਾਇਤਾ ਕੀਤੀ?
ਨਹੀਂ, ਅਜੇ ਕੋਈ ਸਹਾਇਤਾ ਨਹੀਂ ਕੀਤੀ ਜੀ ਅਜੇ।
ਅੱਛਾ।
ਹਾਂਜੀ।
ਤੇ ਕੀ ਬੇਨਤੀ ਕੀ ਕਰਦੇ ਹੋ? ਅ, ਬਹੁਤ ਸਾਰੇ ਲੋਕ ਸਮਾਜ ਸੇਵੀ ਨੇ, ਜਥੇਬੰਦੀਆਂ ਨੇ, ਐਨ ਆਰ ਆਈ ਵੀਰ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਵੀ ਇਹੋ ਜਿਹੀ ਸੇਵਾ ਜਿਹੜੀ ਉਹ ਕਾਫੀ ਕਰ ਰਹੇ ਆ। ਤੁਸੀਂ ਕੀ ਚਾਹੁੰਦੇ ਹੋ?
ਕੋਈ ਨਾ ਕੋਈ ਚਲੋ ਸਾਨੂੰ ਕੋਈ ਸਹੂਲਤ ਦੇ ਦੇ ਵੀ ਸਾਨੂੰ ਕਮਰੇ ਪਾ ਦੇ ਸਾਨੂੰ। ਹਾਂਜੀ, ਸਾਨੂੰ ਦੋ ਕਮਰੇ ਪਾ ਦੇ, ਰਸੋਈ ਪਾ ਦੇ ਸਾਨੂੰ, ਇਹਨਾਂ ਕੋਈ ਬੜਾ ਮਾਰਾ ਦਾ ਦਿੱਤਾ।
ਹੂੰ
ਹੋਰ ਅਸੀਂ ਕੁਛ ਨਹੀਂ ਮੰਗਦੇ, ਜਾਂ ਸਾਡੇ ਮਾਲ ਰੁੜਿਆ ਜਾਂ ਉਹਦਾ ਕੋਈ ਮਿਲ ਜੇ ਸਾਨੂੰ।
ਠੀਕ ਹੈ।
ਹਾਂਜੀ ਹਾਂਜੀ।
ਤਾਂ ਸਾਡੇ ਨਾਲ ਪੀੜਤ ਇਸ ਘਰ ਦੀ ਜਿਹੜੀ ਮਹਿਲਾ ਉਹ ਵੀ ਮੌਜੂਦ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਭਾਜੀ ਹੁਣੀ ਦੱਸ ਰਹੇ ਆ ਕਿ ਘਰ ਇਹੋ ਹੀ ਦੋ ਕਮਰੇ ਸੀ ਤੁਹਾਡੇ ਕੋਲ ਤੇ ਉਹ ਵੀ ਛੱਤ ਡਿੱਗ ਪਈ ਤੁਹਾਡੀ?
ਹਾਂਜੀ।
ਹਾਂ।
ਤੇ ਅਸੀਂ ਹੁਣ ਘਰੋਂ ਬੇਘਰ ਹੋਏ ਫਿਰਦੇ, ਧੱਕੇ ਖਾਣ ਦੇ, ਬਹੁਤ ਮੁਸ਼ਕਲ ਹਨ।
ਠੀਕ ਹੈ ਜੀ। ਤੇ ਜਦੋਂ ਘਰ ਲੰਮਾ ਸਮਾਂ ਹੋ ਗਿਆ, ਕਿੰਨਾ ਕੁ ਚਿਰ ਹੋ ਗਿਆ ਘਰ ਚ ਰਹਿੰਦੇ ਨੂੰ ਤੁਹਾਨੂੰ ਇੱਥੇ?
ਸਾਨੂੰ ਕਾਫੀ ਦੇਰ ਹੋ ਗਈ।
ਕਾਫੀ ਦੇਰ ਹੋ ਗਿਆ ਸੀ।
ਹਾਂਜੀ।
ਤੇ ਪਹਿਲੇ ਦਿਨ ਹੀ ਘਰ ਡਿੱਗ ਪਿਆ ਸੀ ਜਾਂ ਦੋ ਦਿਨ ਬਾਅਦ ਚ ਡਿੱਗਾ ਜੀ?
ਨਾ, ਪਹਿਲੇ ਪਹਿਲੇ ਹਲੇ ਜਦੋਂ ਜ਼ੋਰ ਨਾਲ ਵੱਜਾ ਉਦੋਂ ਸੱਤਾ ਸੁੱਤਾ ਸਭ ਡਿੱਗ ਗਈਆਂ।
ਪਹਿਲੇ ਦਿਨ ਜਦੋਂ ਪਾਣੀ ਵੱਜਾ ਜ਼ੋਰ
ਅੱਛਾ, ਉਦੋਂ ਛੱਤਾਂ ਡਿੱਗ ਪਈਆਂ ਸਾਰੀਆਂ।
ਕੰਧਾਂ ਮਗਲੇ ਡਿੱਗੀਆਂ ਜਦੋਂ।
ਹੂੰ। ਤੇ ਹੁਣ ਫਿਰ ਉਸ ਤੋਂ ਬਾਅਦ ਲੋਕਾਂ ਨੇ ਰਾਸ਼ਨ ਤੁਹਾਡੇ ਤੱਕ ਪਹੁੰਚਾਇਆ ਜਦੋਂ ਇੱਥੇ ਤੁਸੀਂ ਆਪ ਆਪ ਪਹੁੰਚੇ, ਜਾਂ ਫਿਰ ਜੇ ਗੱਲ ਕਰੀਏ ਕਿ ਅ, ਪਿੰਡ ਵਾਲਿਆਂ ਨੇ ਕਿੰਨੀ ਕੁ ਸਪੋਰਟ ਕੀਤੀ ਹੈ?
ਰਾਸ਼ਨ ਤੇ ਹੁੰਦਾ ਰਿਹਾ, ਰਾਸ਼ਨ ਤਾਂ ਹੁੰਦਾ ਰਿਹਾ ਖਾਣ ਨੂੰ, ਐਵੇਂ ਆਖੀਏ ਵੀ ਨਹੀਂ ਹੁੰਦਾ, ਰਾਸ਼ਨ ਮਿਲਦਾ ਰਿਹਾ।
ਹੂੰ।
ਬਹੁਤ ਮਾੜੀ ਰਾਸ਼ਨ ਤੇ ਦਿੰਦੇ ਰਹੇ।
ਰਾਸ਼ਨ ਤੇ ਦਿੰਦੇ ਰਹੇ।
ਠੀਕ ਆ।
ਹਾਂਜੀ।
ਤੇ ਹੁਣ ਕੀ ਅਮ, ਗੁਹਾਰ ਸਰਕਾਰ ਦੇ ਅਗਾੜੀ ਕੀ ਕਹਿਣਾ ਚਾਹੋਗੇ ਤੁਸੀਂ ਵੀ ਦੋ ਕਮਰੇ ਸੀ ਉਹ ਵੀ ਢੱਠ ਚੁੱਕੇ?
ਹਾਂਜੀ, ਸਾਨੂੰ ਵੀ ਕਮਰੇ ਪਾ ਕੇ ਦੇ ਦਿਓ ਜਿਹੜਾ ਅਸੀਂ ਆਪਣੇ ਘਰ 'ਚ ਰਹਿ ਸਕੀਏ।
ਘਰ ਹੋਏ ਫਿਰਦੇ।
ਘਰੋਂ ਧੱਕੇ ਖਾਂਦੇ ਫਿਰਦੇ ਆ, ਬੇਗਾਨੇ ਪਿੰਡ ਜਾ ਕੇ ਨਹੀਂ ਰਹਿ ਹੁੰਦੀ।
ਹੂੰ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਮਾਤਾ ਜੀ ਤੁਹਾਡੇ?
ਅਸੀਂ ਦੋਨੋਂ, ਹੁਣ ਗੁੱਡੀਆਂ ਵਿਆਹੀਆਂ ਜੇ ਦੋ।
ਗੁੱਡੀਆਂ ਵਈਆਂ, ਉਹ ਗੁੱਡੀ ਆ।
ਗੁੱਡੀਆਂ ਆਪਣੇ ਆਪਣੇ ਘਰ 'ਚ।
ਅੱਛਾ।
ਇਹ ਗੁੱਡੀਆਂ ਦੋਵੇਂ।
ਹੂੰ ਹੂੰ ਹੂੰ।
ਹਾਂਜੀ।
ਤਾਂ ਸਾਡੇ ਨਾਲ ਇੱਥੋਂ ਦੇ ਅ, ਪਿੰਡ ਦੇ ਵਸਨੀਕ ਵੀ ਕੁਝ ਲੋਕ ਨੇ, ਅ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਪਿੰਡ ਦੇ ਹੀ ਇਹ ਗਰੀਬ ਪਰਿਵਾਰ ਆ ਤੇ ਸਰਕਾਰ ਦਾ ਨੁਮਾਇੰਦਾ ਵੀ ਕਹਿੰਦੇ ਹਾਲੇ ਤੱਕ ਪਹੁੰਚਿਆ ਨਹੀਂ ਆ, ਜਾਂ ਫਿਰ ਕੋਠਿਆਂ ਦੀ ਕਿਸੇ ਨੇ ਕੋਈ ਸਹਾਇਤਾ ਨਹੀਂ ਕੀਤੀ?
ਜੀ, ਦੁੱਖ ਤਾਂ ਇਹ ਤੇ ਬਹੁਤ ਆ, ਪਰ ਇਹ ਆ ਵੀ ਅਜੇ ਤੱਕ ਇਹਨਾਂ ਦਾ ਮ- ਸਰਕਾਰ ਵੱਲੋਂ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ। ਇਹ ਚੋਰੇ ਜਦੋਂ ਇੱਥੇ ਆਏ ਆ, ਪਾਣੀ ਇੱਧਰੋਂ ਟੁੱਟਾ ਵਾ ਬੰਨ ਜਿਹੜੇ ਨਹਿਰ ਦਾ ਵਾ, ਉਧਰੋਂ ਇੱਧਰੋਂ ਦੋਵੇਂ ਬੰਨੇ ਪਾਣੀ ਪੈ ਗਿਆ ਵਾ। ਬਾ ਲੌਸਮੈਂਟ ਜਿੰਨਾ ਚਿਰ ਨੂੰ ਬਾਬੇ ਨੇ ਕੀਤੀ ਆ ਵੀ ਪਾਣੀ ਇੱਧਰ ਆ ਗਿਆ, ਚਲੋ ਇੰਨਾ ਥੋੜਾ ਬਹੁਤਾ ਸਮਾਨ ਜਿੰਨਾ ਕੁ ਨਿਕਲਿਆ ਕੱਢਿਆ। ਬਾਕੀ ਆ ਵੇਖੋ ਇਹਨਾਂ ਦਾ ਸਮਾਨ ਸਭ ਇੱਥੇ ਭਿੱਜ ਭੁੱਜ ਗਿਆ, ਬੈੱਡ ਬੁੱਡ ਜੋ ਹੀ ਚੋਰਿਆਂ ਦੇ ਰੁੜ ਰੜ ਗਏ ਆ, ਬੱਕਰੀਆਂ ਵੀ ਕੋਈ ਰੁੜੀਆਂ ਨੇ ਅੱਠ ਨੌ ਇਹਨਾਂ ਦੀਆਂ। ਤੇ ਬਾਕੀ ਚਲੋ ਪਿੰਡ ਵਾਲਿਆਂ ਨੇ ਜਿੰਨੀ ਸਹਾਇਤਾ ਹੋਈ ਉਨੀ ਕੀਤੀ ਆ, ਬਾਕੀ ਸਰਕਾਰ ਵੱਲੋਂ ਕੋਈ ਨਹੀਂ ਆਇਆ। ਬਾਕੀ ਦੂਜੇ ਲੋਕ ਬਹੁਤ ਆਏ ਆ, ਵੀਰ ਭਰਾ ਸੇਵਾਦਾਰ, ਉਹਨਾਂ ਨੇ ਬਹੁਤ, ਹਾਂਜੀ, ਐਨ ਜੀ ਓ ਨੇ ਬਹੁਤ ਸੇਵਾ ਕੀਤੀ ਆ। ਬਾਕੀ ਰਾਸ਼ਨ ਰੂਸ਼ਨ ਪਹੁੰਚਾਇਆ ਇਹਨਾਂ ਤੱਕ ਤੇ ਹੁਣ ਸਾਡੀ ਜਥੇਬੰਦੀ ਆਈ ਆ।
ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਸਾਕਸ਼ੀ ਸਾਹਨੀ ਜੀ ਪਿੰਡ ਪਿੰਡ ਜਾ ਰਹੇ ਨੇ, ਇਸ ਪਰਿਵਾਰ ਤੱਕ ਵੀ ਪਹੁੰਚੇ ਨੇ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਸਿਹਤ ਵਿਭਾਗ ਵੱਲੋਂ? ਕਿਉਂਕਿ ਜਦੋਂ ਜਿਸ ਤਰ੍ਹਾਂ ਪਾਣੀ ਦੀ ਤੁਸੀਂ ਗੱਲ ਦੱਸ ਰਹੇ ਹੋ, ਮੈਂ ਆਸ-ਪਾਸ ਦੇਖ ਰਿਹਾ, ਮੈਨੂੰ ਲੱਗਦਾ ਝੋਨੇ ਜਿਹੜੇ ਬਿਲਕੁਲ ਗਲ ਕੇ ਅ, ਡਿੱਗ ਚੁੱਕੇ ਨੇ।
ਹਾਂਜੀ, ਨਹੀਂ ਉਹ ਕੁਛ ਕੋਈ ਵੀ ਨਹੀਂ ਪਹੁੰਚਿਆ ਜੀ ਇੱਥੇ। ਸ਼ਾਨੀ ਜੀ, ਜਿੱਦਾਂ ਮੈਡਮ ਕਹਿੰਦੇ ਆ ਵੀ ਅਸੀਂ ਬੜੇ ਪਹੁੰਚੇ ਆ, ਬੜੇ ਥਾਵਾਂ ਤੇ ਗਏ ਆ, ਅਜੇ ਤੱਕ ਇਸ ਪਿੰਡ ਦੇ ਵਿੱਚ ਕੋਈ ਨਹੀਂ ਪਹੁੰਚਿਆ ਇੱਥੇ, ਕਿਉਂਕਿ ਕਾਫੀ ਦਿਨ ਹੋ ਗਏ ਆ, ਹੁਣ ਪਾਣੀ ਵੀ ਉਤਰਿਆ ਵਾ, ਅਜੇ ਤੱਕ ਵੀ ਇਹਨਾਂ ਤੱਕ ਕੋਈ ਨਹੀਂ ਪਹੁੰਚਿਆ। ਹਾਂਜੀ।
ਤਾਂ ਸਾਡੇ ਨਾਲ ਬਿੱਟਾ ਮਾਲ ਦੇ ਮਾਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਪਰਿਵਾਰ ਤੱਕ ਤੁਸੀਂ ਪਹੁੰਚੇ ਹੋ, ਜਥੇਬੰਦੀ ਪਹੁੰਚ ਕਰ ਰਹੀ ਆ, ਤੇ ਕੀ ਕਹਿਣਾ ਚਾਹੋਗੇ ਜਿਵੇਂ ਤੁਸੀਂ ਘਰ ਦੇ ਹਾਲਾਤ ਵੇਖਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟਾ ਮਾਲ ਬੀਯੂ ਏਕਤਾ ਸੰਘਰਸ਼ ਦਾ ਜਿਹੜਾ ਹੈਗਾ ਆਗੂ ਆ, ਜਿਹੜਾ ਆਗੂ ਇਹ ਹੈ ਵੀਰ ਜੀ, ਜਿਹੜਾ ਇੱਥੋਂ ਦਾ ਹਾਲਾਤ ਵੇਖੇ ਨੇ, ਹਾਲਾਤ ਬਹੁਤ ਮਾੜੇ ਵੇਖੇ ਨੇ। ਜੇ ਲਾਗੇ ਝੋਨੇ ਜਿਹੜੇ ਜਿਹੜੇ ਪਏ ਨੇ ਉਹ ਵੀ ਸਭ ਖਰਾਬ ਹੋ ਗਏ ਨੇ, ਤੇ ਇਸ ਭਰਾ ਦਾ ਜਿਹੜਾ ਆ ਇਹ ਡਿੱਗ ਪਏ ਨੇ, ਮਕਾਨ ਡਿੱਗ ਪਏ ਨੇ। ਚਲੋ ਗਰੀਬ ਪਰਿਵਾਰ ਆ, ਅਸੀਂ ਇਹੋ ਹੀ ਰਿਕੁਐਸਟ ਕਰਦੇ ਹਾਂ, ਜੇ ਕੋਈ ਐਨ ਆਰ ਆਈ ਜਾਂ ਦੂਜਾ ਕੋਈ ਵੀ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਆ ਤਾਂ ਮਦਦ ਕਰਕੇ ਤੇ ਇਹਨਾਂ ਦਾ ਰਹਿਣ ਬਸੇਰਾ ਬਣਾਵੇ, ਕਿਉਂਕਿ ਇਹ ਆਪਣੇ ਘਰ ਦੇ ਵਿੱਚ ਰਹਿ ਸਕਣ। ਤੇ ਕੁਝ ਜਿਹੜੀਆਂ ਬੱਕਰੀਆਂ ਵੀ ਰੁੜੀਆਂ ਨੇ, ਜੇ ਇਹਨਾਂ ਦਾ ਫਿਰ ਵੀ ਕੋਈ ਇਸ ਚੀਜ਼ ਦਾ ਕਰ ਸਕਦਾ, ਕੋਈ ਮਾਲ ਲੈ ਕੇ ਦੇ ਸਕਦਾ ਦਵੇ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਗੁਜ਼ਾਰਾ ਚੱਲ ਸਕੇ ਫਿਰ।
ਤਾਂ ਮਾਲ ਸਾਹਿਬ, ਜਿਸ ਤਰ੍ਹਾਂ ਗੱਲ ਕਰੀਏ ਕਿ ਬਹੁਤ ਸਾਰੇ N G O, N R I ਵੀਰ ਜਿਹੜੇ ਆ ਘਰ ਬਣਾ ਕੇ ਦੇ ਰਹੇ ਨੇ, ਪਰ ਲੱਗਦਾ ਇਸ ਪਰਿਵਾਰ ਤੱਕ ਪਹੁੰਚਣਾ ਜ਼ਰੂਰ ਚਾਹੀਦਾ ਸੀਗਾ, ਜਾਂ ਫਿਰ ਮੀਡੀਆ ਦੀ ਵੀ ਗੱਲ ਕਰ ਲਈਏ, ਦੇਰ ਆਏ ਕੋਈ ਦਰੁਸਤ ਆਏ ਵੱਖਰੀ ਗੱਲ, ਪਰ ਕੋਈ ਨਾ ਕੋਈ ਇੱਥੇ ਪਹੁੰਚਦਾ ਜਾਂ ਪਿੰਡ ਦਾ ਵਿਅਕਤੀ ਸੋਸ਼ਲ ਮੀਡੀਆ ਤੇ ਪਾਉਂਦਾ ਵੀਡੀਓ ਕਿ ਇਹ ਸਾਰਾ ਕੁਝ ਵੇਖੋ ਕੀ ਹਾਲਾਤ ਨੇ।
ਇਹ ਹੈ ਜੀ, ਇਹਨਾਂ ਦਾ ਸਾਨੂੰ ਪਤਾ ਨਹੀਂ ਕਿ ਕਿਸੇ ਸੋਸ਼ਲ ਮੀਡੀਆ ਤੇ ਪਾਈ ਕਿ ਨਹੀਂ ਪਾਈ, ਪਰ ਇਹ ਆ ਸਾਡੇ ਜਥੇਬੰਦੀ ਵੱਲੋਂ ਆ ਕੇ ਜਿਹੜਾ ਆ ਹੁਣ ਇਹ ਵੇਖਿਆ ਗਿਆ ਆ, ਤਾਂ ਅਸੀਂ ਹੁਣ ਜਿਹੜਾ ਆ ਇਹ ਭਰਾ ਪੱਤਰਕਾਰਾਂ ਨੂੰ ਸੱਦ ਕੇ ਤੇ ਇਹਨਾਂ ਦੀ ਜਿਹੜੀ ਆ ਸਾਰੀ ਵੀਡੀਓ ਬਣਵਾ ਕੇ ਇਹ ਪਾਉਣ ਡਏ ਆ ਕਿ ਇਹਨਾਂ ਦਾ ਜਿਹੜਾ ਆ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ, ਕਿਉਂਕਿ ਸਹਾਇਤਾ ਕਰਨੀ ਹਰ ਇੱਕ ਦਾ ਫਰਜ਼ ਬਣਦਾ ਆ। ਜਦੋਂ ਗਰੀਬ ਪਰਿਵਾਰ ਕੋਈ ਇਹੋ ਜਿਹੇ ਕੰਮ 'ਚ ਆ ਜਾਂਦਾ ਆ, ਸਦਮੇ 'ਚ ਆ, ਇੱਕ ਹਿਸਾਬ ਨਾਲ ਸਦਮੇ ਦੇ ਵਿੱਚ ਆ ਵੀ ਮੇਰਾ ਘਰ ਢੱਠ ਗਿਆ, ਮੈਂ ਰਹਿਣਾ ਕਿੱਥੇ ਆ, ਕਿਉਂਕਿ ਗਾਂਹ ਸਿਆਲ ਆ ਰਿਹਾ ਆ ਤੇ ਸਿਆਲ ਦੇ ਕਾਰਨ ਹੁਣ ਮੁੜ ਕੇ ਰਹਿਣਾ ਮੁਸ਼ਕਲ ਆ। ਤੇ ਅੱਗੇ ਹਰ ਬੰਦੇ ਨੇ ਆਪੋ ਆਪਣਾ ਘਰ ਉਹਨੇ ਕੀ ਜੀਆਂ ਵਾਸਤੇ ਬਣਾਇਆ ਹੁੰਦਾ ਵੀ ਜਿੱਥੇ ਰਹਿੰਦੇ ਨੇ, ਇਸ ਕਰਕੇ ਕਿਸੇ ਦੇ ਘਰ ਨਹੀਂ ਗਾ ਰਿਹਾ ਜਾ ਸਕਦਾ ਤੇ ਇਹਨੂੰ ਕੋਈ ਰਹਿਣ ਬਸੇਰਾ ਬਣਾ ਕੇ ਦਿੱਤਾ ਜਾਵੇ।
ਜਿਸ ਤਰ੍ਹਾਂ ਮਾਲ ਸਾਹਿਬ ਨੇ ਦੱਸਿਆ ਕਿ ਕੋਈ ਵੀ ਖਾਸ ਬੰਦਾ ਨਹੀਂ ਪਹੁੰਚਿਆ, ਪਰ ਤੁਸੀਂ ਜਿਸ ਤਰ੍ਹਾਂ ਬਹੁਤ ਸਾਰੇ ਕਲਾਕਾਰ ਦੇਖੇ ਹੋਣਗੇ, ਕਲਾਕਾਰ ਜਿਹੜੇ ਨੇ ਉਹ ਸਪੋਰਟ ਕਰ ਰਹੇ ਨੇ, ਟਰੈਕਟਰ ਦਿੱਤੇ ਜਾ ਰਹੇ ਨੇ, ਹੋਰ ਕਈ ਤਰ੍ਹਾਂ ਦੀ ਸੇਵਾ ਕੀਤੀਆਂ ਜਾ ਰਹੀਆਂ, ਲੱਗਦਾ ਕਿਸੇ ਨਾ ਕਿਸੇ ਨੂੰ ਪਹੁੰਚਣਾ ਚਾਹੀਦਾ ਸੀਗਾ। ਨਿਰਾਸ਼ਾ ਹੈਗੀ ਮਨ ਦੇ ਵਿੱਚ ਜਾਂ ਗਰੀਬ ਹੋਣ ਦਾ ਕਰਕੇ ਨਹੀਂ ਪਹੁੰਚਿਆ ਕੋਈ?
ਗਰੀਬ ਕਰਕੇ ਘੋਨੇ ਵਾਲੀ ਮਸ਼ਹੂਰ ਹੋ ਗਿਆ, ਘੋਨੇ ਵਾਲੀ ਮਸ਼ਹੂਰ ਹੋ ਗਿਆ, ਜੋ ਦਾ ਘੋਨੇ ਵਾਲ ਜ਼ਿਆਦਾ ਸਾਡੇ ਤੇ ਆਉਂਦਾ ਹੀ ਕੁਛ ਆਇਆ ਹੀ ਕੁਛ, ਜੋ ਪੈਸਾ ਤੇ ਲਾਏ ਘੋਨੇ ਵਾਲ ਘਣੀਆਂ, ਘੋਨੇ ਵਾਲ ਘਣੀਆਂ, ਬਸ ਇੱਧਰ ਹੀ ਜਾਂਦਾ ਜੀ ਉਹ।
ਲੱਗਦਾ ਫਿਰ ਘੋਨੇਵਾਲ ਤੋਂ ਇਲਾਵਾ ਜਿਹੜੇ ਅਲੱਗ-ਅਲੱਗ ਪਿੰਡ ਸੀ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਪਰ ਲੱਗਦਾ ਕਿਤੇ ਨਾ ਕਿਤੇ ਉਹ ਏਰੀਆ ਦਰਿਆ ਦੇ ਲਾਗੇ ਸੀ, ਉਹ ਜ਼ਿਆਦਾ ਲੋਕ ਉੱਥੋਂ ਤੱਕ ਪਹੁੰਚਦੇ ਰਹੇ।
ਉਸੇ ਜਾਂ ਜ਼ਿਆਦਾ ਪੌਦੇ ਇੱਧਰ ਘੱਟ ਰਹੇ ਆ ਨਾ, ਉਧਰ ਬੰਨ ਬੂੰ ਟੁੱਟ ਗਏ ਸੀ, ਉਧਰ ਫਿਰ ਜ਼ਿਆਦਾ ਦੁਨੀਆ ਦਾ ਪ੍ਰਭਾਵ ਬਣ ਗਿਆ, ਉਧਰ ਜੋ ਰੱਖਦਾ ਉਧਰ ਹੀ ਜਾਂਦੇ। ਸਾਡੇ ਵੱਲ ਤਾਂ ਕੋਈ ਤੱਕ ਪਿੰਡਾਂ 'ਚ ਹੀ ਹੋਇਆ, ਪਰ ਇੱਧਰ ਵੜਿਆ ਹੀ ਕੋਈ ਕਲਾਕਾਰ ਵੀ ਬਾਹਰ ਬਾਹਰ ਉਧਰ ਘੋਨੇ ਵਾਲੀ।
ਮੈਂ ਕਹੂੰ, ਮੈਂ ਕੈਮਰਾ ਪਰਸਨ ਕਹੂੰਗਾ ਤਸਵੀਰ ਜਿਹੜੀ ਉਹ ਦਿਖਾ ਦਿੱਤੀ ਜਾਵੇ ਕਿ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਜਿਹੜਾ ਵਾ ਆਪਣੇ ਜੋ ਲੀੜਾ ਕੱਪੜਾ ਸੀ ਉਹਨਾਂ ਦਾ ਖਰਾਬ ਹੋ ਗਿਆ। ਜਿਵੇਂ ਪੇਟੀਆਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਮਾਨ ਜਿਹੜਾ ਉਹ ਪਾਣੀ ਦੇ ਨਾਲ ਜਿਹੜਾ ਖਰਾਬ ਹੋ ਚੁੱਕਿਆ। ਲਗਭਗ ਅੱਜ ਛੇ ਸੱਤ ਦਿਨ ਹੋ ਚੁੱਕੇ ਨੇ, ਬੇਸ਼ੱਕ ਧੁੱਪਾਂ ਦੀ ਜਿਹੜੀ ਆ ਉਹ ਲੱਗ ਰਹੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਲੀੜਾ ਕੱਪੜਾ ਜਿਹੜਾ ਉਹ ਸੁਕਾ ਰਹੇ ਨੇ। ਪਰ ਮੈਂ ਐਨ ਜੀ ਓ ਨੂੰ, ਬਹੁਤ ਸਾਰੀਆਂ ਸਮਾਜ ਸੇਵੀ ਨੂੰ ਇਹ ਬੇਨਤੀ ਕਰਾਂਗੇ ਕਿ ਜਿੱਥੇ ਪੰਜਾਬ ਦੇ ਵਿੱਚ ਹੋਰ ਹੜ੍ਹ ਪੀੜਤਾਂ ਦੀ ਤੁਹਾਡੇ ਵੱਲੋਂ ਮਦਦ ਕੀਤੀ ਜਾ ਰਹੀ ਹੈ।
ਹੈ, ਉਹਨਾਂ ਦੀ ਸਪੋਰਟ ਕੀਤੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਇਸ ਪਰਿਵਾਰ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕਰਿਓ ਕਿ ਇਸ ਪਰਿਵਾਰ ਦਾ ਵੀ ਜਿਹੜਾ ਕਾਫੀ ਅ, ਨੁਕਸਾਨ ਹੋਇਆ ਵਾ। ਭਾਵੇਂ ਉਹ ਵਿਦੇਸ਼ਾਂ 'ਚ ਬੈਠੇ ਸਾਡੇ ਐਨ ਆਰ I ਵੀਰ ਨੇ, ਭਾਵੇਂ ਉਹ ਇੱਥੇ ਸਮਾਜ ਸੇਵੀ ਨੇ, ਜਿਹੜੇ ਵੀ ਲੋਕ ਸੇਵਾ ਕਰਨਾ ਚਾਹੁੰਦੇ ਨੇ, ਇਸ ਪਰਿਵਾਰ ਦੇ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਰਮਦਾਸ ਏਰੀਏ ਦਾ ਪਿੰਡ ਪੈੜੇਵਾਲ ਹੈ, ਜਿੱਥੋਂ ਦਾ ਇੱਕ ਗਰੀਬ ਪਰਿਵਾਰ, ਜਿਨ੍ਹਾਂ ਨੇ ਦੱਸਿਆ ਕਿ ਘੱਟੋ ਘੱਟ ਪੰਜ ਸੱਤ ਬੱਕਰੀਆਂ ਵੀ ਦੱਸਣ ਦੇ ਇਸ ਪਾਣੀ ਦੇ ਵਿੱਚ ਰੁੜ ਗਈਆਂ ਨੇ। ਤੇ ਦੂਜੇ ਪਾਸੇ ਉਹ ਘਰ ਦਾ ਹਾਲਾਤ ਤੁਸੀਂ ਵੇਖ ਹੀ ਲਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਛੱਤਾਂ ਸੀ, ਬਾਲਿਆਂ ਵਾਲਾ ਘਰ ਸੀ, ਜਿਹੜਾ ਤਹਿਸ ਨਹਿਸ ਇਸ ਪਾਣੀ ਨੇ ਕਰ ਦਿੱਤਾ ਹੈ।